ਬਟਾਲਾ ਦੇ ਪੁਲਿਸ ਲਾਈਨ ਰੋਡ ਤੇ ਫਟਕ ਨੇੜੇ ਇੱਕ ਪਲਾਟ ਵਿੱਚ 39 ਸਾਲਾਂ ਨੌਜਵਾਨ ਦੀ ਪੇਰਪਰੀ ਹਾਲਾਤਾਂ ਚ ਲਾਸ਼ ਬਰਾਮਦ ਹੋਈ ਹੈ। ਮ੍ਰਿਤਕ ਦੀ ਪਛਾਣ ਵਰਿੰਦਰਪਾਲ ਸਿੰਘ ਵਾਸੀ ਪ੍ਰੇਮਨਗਰ ਵੱਜੋਂ ਦਰਜਾਈ ਜਾ ਰਹੀ ਹੈ। ਉਸ ਦੀ ਪਤਨੀ ਮਮਤਾ ਨੇ ਕਤਲ ਦਾ ਸ਼ੱਕ ਜਤਾਇਆ ਹੈ। ਮੌਕੇ ਤੇ ਡੀਐਸਪੀ ਸੰਜੀਵ ਕੁਮਾਰ ਦੀ ਅਗਵਾਈ ਚ ਪੁਲਿਸ ਪਾਰਟੀ ਨੇ ਜਾਂਚ ਸ਼ੁਰੂ ਕਰ ਦਿੱਤੀ ਹੈ। ਪੁਲਿਸ ਦਾ ਕਹਿਣਾ ਹੈ ਦੀ ਮੌਤ ਦੇ ਕਾਰਨਾਂ ਬਾਰੇ ਜਾਂਚ ਚੱਲੀ ਹੈ ਅਤੇ ਹਾਲਾਤ ਸਾਫ਼ ਹੋਣ ਤੱਕ ਕੁਝ ਵੀ ਕਿਹਾ ਨਹੀਂ ਜਾ ਸਕਦਾ। ਪਿੰਡ ਕੀ ਨਾਮ ਹੈ? ਮੇਰਾ ਨਾਮ ਹੰਤਾ ਬਾਜੀ, ਮੇਰਾ ਹਸਬੰਦ ਦਾ ਨਾਮ ਰਿੰਦਰਪਾਲ ਸਿੰਘ ਹੈ। ਉਹ ਹਾਂਜੀ, ਪਾਜੀ ਕੱਲ ਕਰੋਗੇ। ਅਸਰੇ ਨੋਵੇ ਨਾਟੋ ਕੇ ਚਾਹ ਪੀ ਕੇ ਕਹਿੰਦੇ ਮੈਂ ਸਿਵਲ ਹਸਪੀਟਲ ਚ ਲਿਆ ਗੋਲੀ ਲੈਣ ਜਾਂਦੇ ਹੀ ਲਚਕ ਜਾਣ ਵਾਲੀ। ਮੁੜ ਕੇ ਸਵੇਰ ਦੇ ਗਏ ਘਰ ਆਏ ਨਹੀਂ ਬੱਚਾ ਦਾ ਜਨਮ ਦੇ ਨਹੀਂ ਇਹ ਸਭ ਦੀ ਤਰੇ ਹਸਾਰਾ ਦਿਨ। ਇੱਕ ਦੋ ਜਣੇ ਹੁੰਦੇ ਹੀ ਘਰ ਆਉਂਦੇ ਪੈ ਮੁੰਗਣ ਜਿਹੜੇ ਕੋ ਪੈਸੇ ਲੈਣੇ ਆ ਮੈਨੂੰ ਕਹਿੰਦੇ ਹੁੰਦੇ ਇਹ ਕਹਿੰਦੇ ਇੱਕ ਹੰਡਾ ਮੈਂ ਧਮਕਿਆ ਦਿੰਦਾ ਵਾ ਕਿ ਮੇਰਾ ਫੋਨ ਚੁਲ ਲੈ ਮੈਂ ਤੈਨੂੰ ਢਾਨੋ ਮਾਰ ਦੇਣਾ ਪਰ ਹਣ ਨੂੰ ਨੂੰਹ ਭਾਰੀ ਪਤਾ ਕਿਨੇ ਮਾਰਾ ਕਿਨੇ ਨਹੀਂ ਤੇ ਦਾ ਨਾਂ ਨਹੀਂ ਲਾ ਸਕਦੇ ਪਰ ਭਾਜੇ ਤਾਂ ਗੇ ਬਿਲਕੁਲ ਸਹੀ ਗੇ ਹੁਣ ਦਖਾਟਰੀ ਵੀ ਲੱਗ ਗਈ ਕਿਤੇ ਕੰਮ ਤੇ ਹਾਂ ਜੀ ਉਹਦਾ ਵੀ ਉਹਦਾ ਲੁਕਦਾ ਨਾ ਪੇਪਰ ਦਾ ਕੰਮ ਕਰਦਾ ਦਸਤ ਦੇ ਨਹੀਂ ਹੋਇਆ ਹਲੇ ਕਰਕੇ ਚੱਲ ਗਿਆ ਤਾਂ ਤਾਂ ਨਹੀਂ ਲੱਗਾ ਭਈ ਆ ਹੁਣ ਸੇਰੇ ਹਾਂਜੀ ਸੇਰੇ ਪੁਲਿਸ ਵਾਲਿਆਂ ਦਾ ਫੋਨ ਆਇਆ ਉਹਨਾਂ ਨੂੰ ਪਤਾ ਲੱਗਾ ਕਿ লাশ ਪਈ ਆ ਆਧਾਰ ਕਾਰਡ ਨਿਕਲਿਆ ਜੇਬ ਤੋਂ ਤੇ ਫੇਰ ਪਤਾ ਲੱਗਾ ਇਸ ਹਾਲਤ 'ਚ লাশ ਵੀ ਵਿਖੀ ਆ ਭਈ ਦੀ ਕਿਸ ਹਾਲਤ লাশ ਸਰੀਰ ਉੱਪਰ ਹੱਥ ਪੈਰ ਵੀ ਜਿੱਦਾਂ ਵੱਡੇ ਹੁੰਦੇ ਆ ਤੇ ਮੂੰਹ 'ਚ ਖੂਨ ਨਿਕਲ ਰਿਹਾ ਹੀ ਪਤਾ ਨਹੀਂ ਉਹਨਾਂ ਰੱਬ ਜਾਣੇ ਕਿਸ ਤਰ੍ਹਾਂ ਕੇ ਨੇ ਮਾਰਿਆ ਕੀ ਨਹੀਂ ਰਾਤ ਦਾ ਰਾਤ ਨਹੀਂ ਰਾਤ ਨਿਕਾਰ ਆਏ ਪਰਵਾਸ ਤੋਂ ਮੈਂ ਇਕੱਲੀ ਮੇਰੇ ਦੋ ਬੱਚੇ ਬੇਟੀ ਤੇ ਬੇਟਾ ਤੇ ਆਪਾਂ ਚਾਰੋ ਹੀ ਬਸ ਮੰਮੀ ਡੈਡੀ ਡੈਥ ਹੋ ਗਈ ਇਕੱਲੇ ਕਿੰਨੀ ਉਮਰ ਹੈ ਤੁਹਾਡੀ 36 ਸਾਲ ਨੂੰ ਤੁਸੀਂ ਕਿਹਨਾਂ ਜਾਓਗੇ ਸ਼ਾਮ ਕੱਲ ਮੈਂ ਇਹ ਚਾਹਨੀ ਹੈ ਕਿ ਨਾ ਕਾਰਵਾਈ ਕੀਤੀ ਜਾਏ ਪਤਾ ਲਾਇਆ ਜਾਏ ਕਿ ਕਿਸ ਤਰ੍ਹਾਂ ਡੈਥ ਹੋਈ ਕਿੰਨੇ ਮਾਰਿਆ ਕਿਸ ਤਰ੍ਹਾਂ ਵਾ ਇਹਨਾਂ ਦੇ ਯਾਰ ਦੋਸਤਾਂ ਦੇ ਨਾਲ ਦੇ ਭਾਜੀ ਮੈਂ ਹੁਣ ਬਾਅਦ ਪਤਾ ਨਹੀਂ ਕਿੰਨਾ ਕਿੰਨਾ ਨਾਲ ਮਿਲਦੇ ਹੀ ਮੈਂ ਸਾਰਿਆਂ ਨੂੰ ਸੁਝਾਉਂਦੀ ਹਾਂ ਪੁਲਿਸ ਲਾਈਨ ਨੂੰ ਜਾਂਦੀ ਰੋਡ ਤੇ ਨਾ ਫਾਦਰ ਤੋਂ ਅਗਲੇ ਪਾਸੇ ਪ੍ਰੇਮ ਨਗਰ ਦੀ ਬੈਕ ਸਾਈਡ ਰਹਦੀ ਹੈ ਨਿਊ ਮੌਂਗਰ ਦਾ ਟੌਪਿਕ ਅਕਸਰ ਬੇਸਿਕ ਲਿਖਿਆ ਜਾਂਦਾ ਹੈ ਇੱਥੇ ਇਨਫੋਰਮੇਸ਼ਨ ਸੀ ਕਿ ਇੱਕ ਬਾਹਰੀ ਜਵਾਨ ਜਗ੍ਹਾ ਤੇ ਜਿੱਥੇ ਬੈਡ ਬੋਡੀ ਨੂੰ ਆ ਕੇ ਦੇਖਿਆ ਤੇ ਪੈਰ ਤੋਂ ਉਹਦੇ ਤੇ ਸਖਤੀ ਸੱਤੇ ਨਿਸ਼ਾਨ ਹੈ ਜਾਂ ਟੌਕ ਵੱਲੋਂ ਬਾਈਕ ਦੇ ਨੇ ਕਿ ਆ ਕੀ ਇਹ ਨਹੀਂ ਕੋ ਆਪਣੀ ਅਸੀਂ ਰਿਸਪੋਨਸਿਬਿਲਟੀ ਪੁਲਾਦੀ ਤੇ ਉਸ ਕਾਰੀ ਪੁਲਾ ਰਹੇ ਤੇ ਜੇ ਅਸੀਂ ਮੌਜੂਦਤਾ ਨਾਲ ਪਤਾ ਲੱਗਿਆ ਤੇ ਘਰੋਂ ਕਦੋਂ ਗੁਰਿੰਦਰ ਬਾਸੇ ਢੀਰੂ ਆ ਬਾਈਕ ਤੇ ਆ ਗਏ ਨੇ ਦੱਸ ਦੇ ਕੇ ਕੱਲ ਕਰੂੰ ਸਵੇਰੇ ਕੇਸੀ ਹੋਟਲ ਸੈਂਟਰ ਦੇ ਵਿੱਚ ਇਹ ਆਪਾਂ ਜਾਈ ਕਰਦੇ ਨੇ ਉਤੇ ਮੁਰਗੇ ਇੱਕ ਬਾਅਦ ਵਿੱਚ ਉਹ ਘਰ ਨਹੀਂ ਆਇਆ ਨਾਰਮਲੀ ਇਹਨਾਂ ਨੇ ਸਮਝਿਆ ਕਿ ਸ਼ਾਇਦ ਇੱਥੇ ਵਸੇ ਲੇਟ ਹੋ ਉਹਨੇ ਬਾਅਦ ਮੌਮੀ ਇਹਨਾਂ ਨੇ ਕਿ ਕਿਸੇ ਨੂੰ ਕਿਹਾ ਦਿੱਤੀ ਹੈ ਕਿ ਇੱਕ ਵਾਰ ਦੇਖਣਾ ਚਾਹੀਦਾ ਹੈ ਕਿ ਇਹ ਤਰੀਬਾ ਉੰਤਾਲੀ ਚੱਲ ਰਹੀ ਹੈ ਤੇ ਫਿਰ ਸੰਤਨਗਰ ਦੇ ਮੋਢੀ ਜਾਂਚ ਤੋਂ ਵੀ ਅਜੇ ਕਲੀਅਰ ਨਹੀਂ ਕੁਝ ਪਿਆ ਜਾ ਸਕਦਾ ਕਿਉਂਕਿ ਇੱਕ ਬਹੁਤ ਸੀ ਬੋਡੀ ਸਿੱਧੀ ਦਿੱਤੀ ਹੈ ਜਿਹੜੀ ਬੋਡੀ ਜ਼ਿਆਦਾ ਜ਼ਖਮ ਵਾਲੀ ਰਹੇ ਪਾਸ 12 ਘੰਟੇ ਉਹਨਾਂ ਤੋਂ 14ੀ ਕੋਈ ਨਹੀਂ ਹੈ ਤੋ ਨਾ ਕੋਈ ਜੀ ਡੀ ਵੀ ਗਾਸ ਵੀ ਨੋਰਮਲ ਸ਼ੌਪਸ ਤੋਂ ਸੇ ਵੀ ਤੱਕ ਵੀ ਵੀ ਆ ਜਾਂਦੀ ਪਤਾ ਜਿਹੜੀ ਐਕਚੁਅਲ ਕਾਜ਼ ਐ ਉਹ ਅਸੀਂ ਤੀਮਾਂਦੀਆਂ ਵਕਤ ਪੋਸਟਮਾਰਡਮ ਤੋਂ ਬਾਅਦ ਵੀ ਚੱਲੇਗਾ